ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਗੀਤ ਸੁਣਾ ਰਹੀ ਹਾਂ ਤੁਹਾਨੂੰ, ਇਹ ਵੀ 12 ਮਾਹ ਦਾ ਗੀਤ ਹੈ। ਪਹਿਲਾਂ ਵੀ ਮੈਂ ਤੁਹਾਨੂੰ ਚਾਰ ਪੰਜ ਗੀਤ 12 ਮਹੀਨਿਆਂ ਦੇ ਸੁਣਾ ਚੁੱਕੀ ਹਾਂ ਤੇ ਮੈਨੂੰ ਤਾਂ ਇਹ ਗੀਤ ਬਹੁਤ ਸੋਹਣੇ ਲੱਗਦੇ ਹੁੰਦੇ ਨੇ, ਪਤੀ ਪਤਨੀ ਦੇ ਗੀਤ ਹੁੰਦੇ ਨੇ ਇਹ ਸਾਰੇ ਹੀ। ਸੋ ਅੱਜ ਵਾਲਾ ਗੀਤ ਵੀ ਬੜਾ ਸੋਹਣਾ ਹੈ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਇਸ ਪਿਆਰੇ ਜਿਹੇ 12 ਮਹੀਨਿਆਂ ਦੇ ਗੀਤ ਦਾ। ਚੇਤ ਦੇ ਕੁਲਵੰਤ ਜਿਨ੍ਹਾਂ ਦੇ ਨਿੱਤ ਉੱਠ ਜਾਂਦੇ ਕੰਤ, ਦਿਲਾਂ ਦਾ ਭੇਦ ਨਾ ਦਿੰਦੇ ਅੰਤ, ਦਿਲਾਂ ਦਿਆ ਮਹਿਰਮਾ ਵੇ। ਸਾਨੂੰ ਲੈ ਚੱਲ ਆਪਣੇ ਨਾਲ, ਦਿਲ ਸਾਡਾ ਰਹਿੰਦਾ ਨਿੱਤ ਉਦਾਸ, ਦਿਲਬਰ ਜਾਨੀਆਂ ਵੇ। ਵਿਸਾਖ 'ਚ ਆਈ ਵਿਸਾਖੀ, ਦੀਵਾ ਬਾਲ ਧਰਾਂ ਦੋ ਮਾਖੀ, ਦੇਵਰ ਗੱਲ ਕਸੂਤੀ ਆਖੀ। ਔਖੀ ਜੋਬਨੇ ਦੀ ਰਾਖੀ, ਦਿਲਬਰ ਜਾਨੀਆਂ ਵੇ। ਸਾਨੂੰ ਲੈ ਚੱਲ ਆਪਣੇ ਨਾਲ, ਦਿਲ ਸਾਡਾ ਰਹਿੰਦਾ ਬੜਾ ਉਦਾਸ, ਦਿਲਬਰ ਜਾਨੀਆਂ ਵੇ। ਚੜ੍ਹਿਆ ਮਹੀਨਾ ਜੇਠ ਸਾਡਾ ਸਹੁਰਿਆਂ ਬਰਾਬਰ ਜੇਠ, ਸਾਨੂੰ ਕਹਿੰਦਾ ਸਾਡੇ ਵੱਲ ਦੇਖ। ਸਾਡੇ ਗਲ ਵਿੱਚ ਖੁੱਲ੍ਹੜੇ ਕੇਸ, ਛਮ ਛਮ ਰੋਨੀ ਆਂ ਵੇ। ਸਾਨੂੰ ਲੈ ਚੱਲ ਆਪਣੇ ਨਾਲ, ਦਿਲ ਸਾਡਾ ਰਹਿੰਦਾ ਬੜਾ ਉਦਾਸ, ਦਿਲਬਰ ਜਾਨੀਆਂ ਵੇ। ਹਾੜ ਦੇ ਹੜੱਪੇ, ਬਾਗੀਂ ਅੰਬ ਲਾਲ ਜੀ ਪੱਕੇ, ਵਿੱਚੇ ਫਿਰਦੇ ਚੋਰ ਉਚੱਕੇ। ਅਸੀਂ ਰਾਖੀਆਂ ਕਰ ਕਰ ਥੱਕੇ, ਆ ਘਰ ਰਾਂਝਣਾ ਵੇ। ਸਾਨੂੰ ਲੈ ਚੱਲ ਆਪਣੇ ਨਾਲ, ਦਿਲ ਸਾਡਾ ਰਹਿੰਦਾ ਬੜਾ ਉਦਾਸ, ਦਿਲਬਰ ਜਾਨੀਆਂ ਵੇ। ਚੜ੍ਹਿਆ ਏ ਮਹੀਨਾ ਸਾਉਣ, ਸਖੀਆਂ ਪੱਟਦੀਆਂ ਪੀਂਘਾਂ ਪਾਉਣ, ਸਖੀਆਂ ਝੂਟਣ ਨਾਲ ਝਟਾਉਣ, ਸਾਡੇ ਮਨ ਵਿੱਚ ਰੀਝਾਂ ਆਉਣ, ਆ ਘਰ ਮਹਿਰਮਾ ਵੇ। ਸਾਨੂੰ ਲੈ ਚੱਲ ਆਪਣੇ ਨਾਲ, ਦਿਲ ਸਾਡਾ ਰਹਿੰਦਾ ਨਿੱਤ ਉਦਾਸ, ਦਿਲਬਰ ਜਾਨੀਆਂ ਵੇ। ਭਾਦੋਂ ਦੇ ਵਿੱਚ ਧੁੱਪ ਤੋਂ ਅੱਕੇ, ਮੇਰੀ ਨੱਥ ਵੀ ਮਾਰੇ ਚਮਕੇ, ਪੈੜਾ ਬਾਜੂਬੰਦ ਛਣਕੇ। ਕਾਂਟੇ ਲਾ ਡੱਬੀ ਵਿੱਚ ਰੱਖੇ, ਮੱਥੇ ਦੌਣੀਆਂ ਵੇ। ਸਾਨੂੰ ਲੈ ਚੱਲ ਆਪਣੇ ਨਾਲ, ਦਿਲ ਸਾਡਾ ਰਹਿੰਦਾ ਬੜਾ ਉਦਾਸ, ਦਿਲਬਰ ਜਾਨੀਆਂ ਵੇ। ਚੜ੍ਹਿਆ ਏ ਮਹੀਨਾ ਅੱਸੂ ਨੀ, ਗੱਲ ਸੁਣ ਲੈ ਮੇਰੀਏ ਸੱਸੂ, ਤੇਰਾ ਪੁੱਤ ਬੜਾ ਮਨ ਖੱਟੂ। ਨਾਲੇ ਮਾਰੇ ਨਾਲੇ ਹੱਸੂ, ਦਿਲ ਦੀ ਗੱਲ ਕਦੇ ਨਾ ਦੱਸੂ, ਪੁੱਛ ਪੁੱਛ ਹਾਰੀਆਂ ਨੀ। ਸਾਨੂੰ ਲੈ ਚੱਲ ਆਪਣੇ ਨਾਲ, ਦਿਲ ਸਾਡਾ ਰਹਿੰਦਾ ਬੜਾ ਉਦਾਸ, ਦਿਲਬਰ ਜਾਨੀਆਂ ਵੇ।
ਕੱਤੇ ਦੇ ਵਿੱਚ ਕੱਤਾਂ ਬਰੀਕ, ਸਾਨੂੰ ਤੇਰੀ ਬੜੀ ਉਡੀਕ, ਲੰਬੀ ਆਉਣ ਦੀ ਤਰੀਕ, ਹੁਣ ਕਦ ਆਵਣਾ ਵੇ। ਸਾਨੂੰ ਲੈ ਚੱਲ ਆਪਦੇ ਨਾਲ, ਚਿੱਤ ਸਾਡਾ ਰਹਿੰਦਾ ਨਿੱਤ ਉਦਾਸ, ਦਿਲਬਰ ਜਾਨੀਆਂ ਵੇ। ਮੱਘਰ ਦੇ ਵਿੱਚ ਪਾਲਾ ਅੱਗਰ ਵੇ, ਮੈਂ ਕਿਸੇ ਗੱਲੋਂ ਨਾ ਨਾਬਰ, ਫਿਰ ਵੀ ਲੜਦਾ ਸਾਰਾ ਟੱਬਰ ਜੇਠ ਜਠਾਣੀਆਂ ਵੇ। ਸਾਨੂੰ ਲੈ ਚੱਲ ਆਪਦੇ ਨਾਲ, ਦਿਲ ਸਾਡਾ ਰਹਿੰਦਾ ਨਿੱਤ ਉਦਾਸ, ਦਿਲਬਰ ਜਾਨੀਆਂ ਵੇ। ਜਦੋਂ ਚੜ੍ਹਿਆ ਮਹੀਨਾ ਪੋਹ, ਪੈਂਦੀ ਕਾਲਜੇ ਨੂੰ ਖੋਹ ਵੇ, ਤੂੰ ਲੱਖ ਪਰਾਇਆ ਹੋ। ਸਾਨੂੰ ਜਾਨੋਂ ਵੱਧ ਕੇ ਮੋਹ ਏ, ਕੋਈ ਝੂਠ ਨਾ ਵੇ। ਸਾਨੂੰ ਲੈ ਚੱਲ ਆਪਣੇ ਨਾਲ, ਦਿਲ ਸਾਡਾ ਰਹਿੰਦਾ ਨਿੱਤ ਉਦਾਸ, ਦਿਲਬਰ ਜਾਨੀਆਂ ਵੇ। ਅੜੀਏ ਮਾਘ ਰਿੱਧਾ ਸਾਗ ਨੀ, ਬਨੇਰੇ ਬੋਲੇ ਕਾਗ ਨੀ, ਤੂੰ ਜਾਗ ਸੱਸੂ ਜਾਗ, ਹੁਣ ਮਨ ਹੋਇਆ ਬਾਗੋ ਬਾਗ, ਖੱਤ ਮੇਰੇ ਢੋਲ ਦਾ ਨੀ। ਸਾਨੂੰ ਲੈ ਚੱਲ ਆਪਦੇ ਨਾਲ, ਸਾਡਾ ਰਹਿੰਦਾ ਚਿੱਤ ਉਦਾਸ, ਦਿਲਬਰ ਜਾਨੀਆਂ ਵੇ। ਆਇਆ ਫੱਗਣ ਪੂਰਾ ਖੇਲ, ਮੈਂ ਬਰੂਹੀ ਚੋਇਆ ਤੇਲ। ਆਇਆ ਸਾਜਰੇ ਦੀ ਰੇਲ, ਸੱਚੇ ਰੱਬ ਕਰਾਇਆ ਮੇਲ, ਮੁੱਕਣ ਦੂਰੀਆਂ ਵੇ। ਸਾਨੂੰ ਲੈ ਚੱਲ ਆਪਣੇ ਨਾਲ, ਦਿਲ ਸਾਡਾ ਰਹਿੰਦਾ ਨਿੱਤ ਉਦਾਸ, ਦਿਲਬਰ ਜਾਨੀਆਂ ਵੇ। ਸਤਿ ਸ੍ਰੀ ਅਕਾਲ ਜੀ।